ਏ ਮਨ ਪਿਆਰਿਆ ਏ ਮੇਰੇ ਪਿਆਰੇ ਮਨਾ ਤੂੰ ਸਦਾ ਸੱਚ ਸਮਾਲੇਈ ਨਾ ਇਹ ਮਨ ਪਿਆਰਿਆ ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ ਇਹ ਕੁਟੰਬ ਤੂੰ ਜੇ ਦੇਖਦਾ ਇਹ ਮਿਰਗ ਤ੍ਰਿਸ਼ਨਾ ਹੈ ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀਂ ਤੇਰੇ ਨਾਲੇ ਇਹਨੇ ਤੇਰੇ ਨਾਲ ਨਹੀਂ ਜਾਣਾ ਇਹ ਤੇਰੇ ਨਾਲ ਨਿਭਣ ਵਾਲਾ ਨਹੀਂ ਕਿਉਂਕਿ ਇਹ ਹੈ ਹੀ ਅਸਤ ਏ ਮਨ ਪਿਆਰਿਆ ਤੂੰ ਸਦਾ ਸਾਥ ਸਮਾਲੇ ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਹੀਂ ਤੇਰਾ ਨਾਲ ਐ ਸਾਥ ਤੇਰਾ ਚੱਲੈ ਨਹੀਂ ਤਿਸ ਨਾਲ ਕਿਉਂ ਚਿਤ ਲਾਈਐ ਮਿਰਗ ਵੀ ਪਛਤਾਂਦਾ ਗੰਧਰਬਨਗਰੀ ਵਾਲਾ ਕਿਹੜਾ ਕੋਠੀਆਂ 'ਚ ਰਹਿੰਦਾ ਤੇ ਸ਼ਾਂਤਲੇ ਬੈਠਾ ਵੀ ਪਛਤਾਂਦਾ ਸਾਥ ਤੇਰਾ ਚੱਲੈ ਨਹੀਂ ਤਿਸ ਨਾਲ ਕਿਉਂ ਚਿਤ ਲਾਈਐ ਐਸਾ ਕੰਮ ਮੂਲੇ ਨਾ ਕੀਚੈ ਨਾ ਕਰਿਓ ਅਸਤਖੈ ਜਿਤ ਅੰਤ ਪਛੋਤਾਈਐ ਮਹਾਰਾਜ ਫਿਰ ਇਸ ਅਸੱਤ ਵਿੱਚੋਂ ਸੱਤ ਕਿਵੇਂ ਲੱਭੀਏ ਧੰਨ ਗੁਰੂ ਅਮਰਦਾਸ ਕਹਿੰਦੇ ਸਤ ਗੁਰੂ ਕਾ ਉਪਦੇਸ਼ ਸੁਣ ਤੂੰ ਏਹੀ ਸਤ ਹੈ ਸਤ ਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲ ਹੈ ਕਹਿ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰ ਤੋਂ ਹੁਕਮਨਾਮਾ ਤੂੰ ਸੁਣਿਆ ਹੋਣਾ ਜਰੂਰ ਸੁਣਿਆ ਕਰੋ ਸ਼ਾਮ ਨੂੰ ਮੇਰੀ ਬੇਨਤੀ ਹੈ ਜੀ ਕਿਉਂਕਿ ਉਹ ਸਾਡਾ ਧੁਰਾ ਹੈ ਕਾਹੂ ਦਿਨ ਨੇ ਪਾਠ ਪਟੰਬਰ ਕਾਹੂ ਪਲੰਗ ਨਿਵਾਰਾ ਕਾਹੂ ਗੜੀ ਗੋਦਰੀ ਨਹੀਂ ਕਾਹੂ ਖਾਨ ਪਰਾਰਾ ਐ ਹਿਰਖ ਵਾਰਨਾ ਕੀ ਜੈ ਰੇਮਨ ਸੁਕ੍ਰਿਤ ਕਰ ਕਰ ਲੀਜੇ ਰੇਮਨ ਐ ਹਿਰਖ ਵੀ ਕਿਆ ਜਾਂਦਾ ਪਰ ਜੇ ਐੜਾ ਥੋੜਾ ਗੇਤਰ ਲਈ ਖਿਰਖ ਨਾ ਕਰ ਉਹਦੇ ਮਹਾਰਾਜ ਕਹਿੰਦੇ ਨੇ ਕਿਸੇ ਨੂੰ ਨਿਵਾਰੀ ਪਲੰਗ ਦਿੱਤੇ ਨੇ ਕਈ ਵਿਚਾਰੇ ਬਾਹਰ ਲੱਭਦੇ ਫਿਰਦੇ ਗੱਦਾ ਲੱਭ ਜੂਗਾ ਤੇ ਸੱਚੀ ਮੁੱੱਚ ਇੱਥੇ ਹੈ ਨਾ ਜੀ ਪਰਵਾਨਾ ਸਾਹਿਬ ਜੀ ਨੇ ਇੱਕ ਗੱਲ ਬੜੀ ਪਿਆਰੀ ਲਿਖੀ ਜੀ ਗਿਆਨੀ ਜਸਵੰਤ ਸਿੰਘ ਜੀ ਕਿਉਂਕਿ ਉਹ ਕਥਾ ਕਰਦੇ ਨੇ ਗਾਥਾ ਰੂਪ ਕਾ ਨੇ ਉਹਨਾਂ ਦਾ ਆਪਣੀ ਸਟਾਈਲ ਹੈ ਜੀ ਬਹੁਤ ਸੋਹਣਾ ਕਹਿੰਦੇ ਨੇ ਇੱਕ ਵਾਰੀ ਕੋਈ ਸੀਠ ਵਜਠਾ ਸੀ ਤੇ ਇੱਕ ਬੰਦਾ ਉਹਦੇ ਕੋਲ ਚਲਾ ਗਿਆ ਦੁਕਾਨ ਤੇ ਮੰਗਣ ਮੰਗਣ ਕਹਾਦਾ ਗਿਆ ਵਿਚਾਰਾ ਉਹਨੂੰ ਲੋੜ ਪੈ ਗਈ ਮੰਗਤਾ ਨਹੀਂ ਸੀ ਉਹਨੇ ਕਿਹਾ ਸੀਠ ਜੀ ਮੈਂ ਕਈ ਦਿਨਾਂ ਦਾ ਭੁੱਖਾ ਹਾਂ ਮੈਂ ਚੰਗੇ ਭਲੇ ਘਰ ਦਾ ਸਾਂ ਪਰ ਪਲਟਾ ਵਚ ਗਿਆ ਮੇਰਾ ਸਭ ਕੁਝ ਚਲਾ ਗਿਆ ਤੇ ਮੈਨੂੰ ਖਾਣ ਵਾਸਤੇ ਰੋਟੀ ਵੀ ਕੋਈ ਨਹੀਂ ਰੋਟੀ ਦੇ ਦਿਓ ਕੱਪੜੇ ਤੇ ਮੈਨੂੰ ਬਿਸਤਰਾ ਕੋਈ ਦੇ ਸਕਦੇ ਹੋ ਉਹ ਸੇਠ ਇਹਨਾਂ ਹੰਕਾਰਿਆ ਕਹਿੰਦਾ ਤੇਰੇ ਵਰਗੇ ਕਈ ਮੰਗਤੇ ਇੱਥੇ ਤੁਰੇ ਫਿਰਦੇ ਆ। ਨੌਕਰ ਨੂੰ ਕਹਿੰਦਾ ਧੱਕੇ ਮਾਰ। ਦੁਕਾਨ ਤੋਂ ਬਾਹਰ ਕਰ ਸਵੇਰੇ-ਸਵੇਰੇ ਆ ਗਿਆ ਮੰਗਤਾ। ਉਹਨੇ ਕਿਹਾ ਮੈਂ ਮੰਗਤਾ ਨਹੀਂ ਮੈਨੂੰ ਸਮੇ ਨੇ ਇੱਥੇ ਖੜ੍ਹਾ ਕਰ ਦਿੱਤਾ। ਮੈਂ ਮੰਗਤਾ ਨਹੀਂ ਹੈਗਾ। ਸਮੇ ਨੇ ਖੜ੍ਹਾ ਕੀਤਾ ਹੈ। ਰੱਬ ਦੀ ਕਰਨੀ। ਉਹਨੂੰ ਧੱਕੇ ਤਾਂ ਮਾਰਦੇ ਸੇਠ ਦੇ ਦਿਨ ਮਾੜੇ ਆ ਗਏ। ਦੁਕਾਨ ਵੇਚੀ, ਵਪਾਰ ਸਭ ਕੁਝ ਚਲਾ ਗਿਆ। ਅੱਜ ਉਹ ਉੱਥੇ ਆ ਕੇ ਖਲੋ ਗਿਆ ਜਿਹੜੀ ਜੇਨੂ ਕਦੀ ਧੱਕੇ ਮਾਰੇ ਉਹ ਵੀ ਅੱਜ ਲੋੜਬੰਦ ਹੋ ਕੇ ਕਿਸੇ ਦੀ ਦੁਕਾਨ ਤੇ ਚਲਾ ਗਿਆ ਉਹਦੀ ਦੁਕਾਨ ਸੀ ਬੜੀ ਸੋਹਣੀ ਕੱਪੜੇ ਦਾ ਕੰਮ ਉਹਦਾ ਸੋਨੇ ਦਾ ਕੰਮ ਉਹਦਾ ਕਰਿਆਨੇ ਦਾ ਕੰਮ ਉਹਦਾ ਉਹ ਬੂਵੇ ਅੱਗੇ ਖਲੋ ਕੇ ਆਵਾਜ਼ ਦਿੰਦਾ ਉਹ ਸੇਠ ਮੈਨੂੰ ਲੋੜ ਨੇ ਮਾਰ ਦਿੱਤਾ ਮੈਂ ਮੰਗਤਾ ਨਹੀਂ ਮੈਂ ਕਈ ਦਿਨਾਂ ਦੀ ਰੋਟੀ ਨਹੀਂ ਖਾਧੀ ਸ਼ੀਸ਼ਾ ਲੱਗਾ ਸੀ ਸੇਠ ਨੇ ਵੇਖਿਆ ਸ਼ੀਸ਼ੇ ਵਿੱਚੋਂ ਕਿ ਬਾਹਰ ਕੋਈ ਖਲੋਤਾ ਹੈ ਉਹਨੇ ਨੌਕਰ ਨੂੰ ਆਵਾਜ਼ ਦਿੱਤੀ ਉਸ ਬੰਦੇ ਨੂੰ ਇਸ਼ਨਾਨ ਕਰਾਓ ਉਹਦਾ ਮਾਪ ਲੈ ਕੇ ਕੱਪੜੇ ਸੁਆ ਕੇ ਦਿਓ ਉਹਨੂੰ ਰਹਿਣ ਦਾ ਪ੍ਰਬੰਧ ਕਰਾਓ ਉਹਨੂੰ ਰੋਟੀ ਦਿਓ ਉਹਨੂੰ ਸਨਮਾਨ ਦਿਓ ਆਪ ਨਹੀਂ ਮਿਲਿਆ ਉਹਨੇ ਜੀ ਉਸ ਬੰਦੇ ਦਾ ਇਸ਼ਨਾਨ ਕਰਾਇਆ ਉਹਨੂੰ ਕਹੇ ਜੇ ਤੇਰਾ ਪ੍ਰਬੰਧ ਨਹੀਂ ਰੋਟੀ ਵੀ ਦਿਆਂਗੇ ਕੱਪੜਾ ਵੀ ਦਿਆਂਗੇ ਤੇਰੀ ਸੰਭਾਲ ਕਰਾਂਗੇ ਉਹਨੂੰ ਕਮਰਾ ਵੀ ਦੇ ਦਿੱਤਾ ਕੱਪੜੇ ਵੀ ਰੋਟੀ ਪਾਣੀ ਵੀ ਸ਼ਾਮ ਨੂੰ ਸੇਠ ਉਹਨੂੰ ਮਿਲਣ ਗਿਆ ਨੌਕਰ ਲੈ ਕੇ ਉਹ ਨੌਕਰ ਨੂੰ ਪਹਿਚਾਨ ਗਿਆ ਜਿਹੜਾ ਬੰਦਾ ਸੀ ਜਿਹਨੇ ਸਾਰਾ ਦਿਨ ਸੇਵਾ ਕਰਾਈ ਉਹਨੂੰ ਪਤਾ ਲੱਗ ਗਿਆ ਇਹ ਤਾਂ ਮੇਰਾ ਨੌਕਰ ਏ ਜਦੋਂ ਮੈਂ ਵੱਸਦਾ ਹੁੰਦਾ ਸੀ ਮੇਰੀ ਨੌਕਰੀ ਕਰਦਾ ਸੀ ਜਦੋਂ ਮਾਲਕ ਆਇਆ ਉਹਨੇ ਕਿਹਾ ਸੇਟ ਜੀ ਮੰਗਤੇ ਨੂੰ ਕਹਿੰਦਾ ਸੇਟ ਜੀ ਮੈਨੂੰ ਪਛਾਣਿਆ ਕਹਿੰਦਾ ਮੈਂ ਪਛਾਣਿਆ ਨਹੀਂ ਕਹਿੰਦਾ ਮੈਂ ਉਹ ਹੀ ਆ ਜਿੰਨੇ ਤੂੰ ਤਾਂ ਧੱਕੇ ਮਰਵਾਏ ਸੀ ਇਸ ਨੌਕਰ ਤੋਂ ਅੱਜ ਮੈਂ ਸੈੱਟ ਹੋ ਗਿਆ ਤੁਸੀਂ ਸੜਕ ਤੇ ਆ ਗਏ ਹੋ ਪਰ ਮੈਂ ਇੱਕੋ ਗੱਲ ਕਹਾਵਾਂਗਾ ਉਹ ਨੇ ਕਿਹਾ ਜੇ ਕੋਈ ਸੜਕ ਤੇ ਆ ਜਾਏ ਤੇ ਉਹਦਾ ਅਪਮਾਨ ਨਹੀਂ ਕਰੀਦਾ ਹੁੰਦਾ ਹਾਲਾਂਕਿ ਸੜਕ ਤੇ ਨੂੰ ਕਿ ਆਇਆ ਅਸੀਂ ਆ ਆਦਮੀ ਹਾਂ ਅਕੀਦੂ ਜੀ ਮਦ ਕਰਨ ਵਾਲੇ ਮੈਂ ਫਿਰ ਵੀ ਆਪ ਨੂੰ ਜਿਹੜੀ ਬੇਨਤੀ ਕਰ ਲੱਗਾ ਕਿ ਜੋ ਕੁਝ ਆਪਾਂ ਦੇਖਣੇ ਪਿਆ ਕੀ ਇਹ ਸਤਖ ਹੈ ਗੁਰੂ ਸਾਹਿਬ ਕਹਿੰਦੇ ਆ ਨਹੀਂ ਇਹ ਸਚਾਈ ਨਹੀਂ ਇਹ ਜੋ ਤੂੰ ਦੇਖਣਾ ਪਿਆ ਪਰਿਵਾਰ ਵਿੱਚ ਕੀ ਤੇਰੇ ਨਾਲ ਨਿਭੇਗਾ ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਨੇ ਇਹਦੀ ਵਿਆਖਿਆ ਕੀਤੀ ਹੈ ਹਰ ਚੰਦੋਰੀ ਵੇਖ ਕੇ ਕਰਦੇ ਪਰਵਾਸਾ ਹਲ ਵਿੱਚ ਤਪਣ ਪੱਠੀਆਂ ਕਿਉ ਲਹਿ ਪਿਆਸਾ ਸੋਹਣੇ ਰਾਜ ਕਮਾਈਐ ਕਰ ਭੋਗ ਵਿਲਾਸਾ ਸ਼ਾਇਆ ਬਿਰਕਣਾ ਰਹਿ ਫਿਰ ਪੂਜਾ ਕਿਉਂ ਆਸਾ ਬਾਜੀਗਰ ਦੀ ਖੇਡ ਜਿਉ ਸਭ ਕੂੜ ਤਮਾਸ਼ਾ ਭਾਈ ਸਾਹਿਬ ਦਾ ਬਚਨ ਹੈ ਹੁਣ ਇਹਦੇ ਅਰਥ ਬੜੇ ਸੌਖੇ ਨੇ ਕਹਿੰਦੇ ਨੇ ਜਿਹੜਾ ਬੰਦਾ ਖਰੀ ਚੰਦ ਦੀ ਨਗਰੀ ਤੇ ਭਰੋਸਾ ਕਰ ਲਏ ਉਹਨੇ ਵਸਣਾ ਕਿਤੇ ਹੈ ਜਿਹੜਾ ਬੰਦਾ ਸੁਪਨੇ ਦੇ ਰਾਜ ਤੇ ਭਰੋਸਾ ਕਰ ਲਏ ਉਹਨੇ ਕਿੱਥੇ ਵਸਣਾ ਸੁਪਨਾ ਕਦੀ ਸੱਚ ਨਹੀਂ ਹੋਣਾ ਹਰ ਚੰਦੌਰੀ ਦੇਖ ਕੇ ਕਰਦੇ ਪਰਵਾਸਾ ਥਲ ਵਿੱਚ ਤਪਣ ਪੱਠੀਆਂ ਆ ਜਿਹੜੀ ਮਿਰਗ ਤਸ਼ਨ ਹੈ ਕਿਉਂ ਲੈ ਪਿਆਸਾ ਸੋਹਣੇ ਰਾਜ ਕਮਾਈਆ ਕਰ ਭੋਗ ਬਲਾਸਾ ਛਾਇਆ ਬਿਰਕ ਨਾ ਰਹੇ ਥਿਰ ਰੁਕ ਦੀ ਛਾਂ ਥਿਰ ਨਹੀਂ ਰਹਿਣੀ ਪੁਜਾ ਆਸਾਂ ਤੇਰੀ ਆਸ ਸ਼ਾਨੇ ਪੂਰੀ ਨਹੀਂ ਕਰਨੀ ਅੱਗੇ ਕਿਨੇ ਬਾਜੀਗਰ ਦੀ ਖੇਡ ਜਿਉ ਸਭ ਕੂੜ ਤਮਾਸ਼ਾ ਜਿਵੇਂ ਬਾਜੀਗਰ ਤੁਹਾਨੂੰ ਪਤਾ ਮਦਾਰੀ ਵਾਲਾ ਮਦਾਰੀ ਪਾਉਂਦਾ ਸੀ ਨਾ ਜੀ ਕਿੰਨੀਆਂ ਚੀਜ਼ਾਂ ਕੱਢਦਾ ਕੱਪੜੇ ਬਰਤਨ ਸਾਨੂੰ ਪਤਾ ਨਿੱਕੇ ਹੁੰਦੇ ਆ ਵੇਖਣਾ ਰੇਡੀਓ ਵੀ ਕੱਢ ਲਿੰਦਾ ਸੀ ਰੇਡੀਓ ਕੱਢ ਕੇ ਗਾਣੇ ਚੱਲ ਪੈਂਦੇ ਸਨ ਨਿਆਣਿਸ਼ਤਾ ਬੈਠਾ ਹੋਣਾ ਨੂੰ ਕਹਿੰਦਾ ਹੱਥ ਖੋਲ ਉਹਨੇ ਹੱਥ ਖੋਲਣਾ ਵਿੱਚੋਂ ਰੁਪਈਏ ਨਿਕਲਣ ਕਹਿੰਦਾ ਚੋਰਾ ਰੁਪਈਏ ਤੂੰ ਸ ਮੇਰੇ ਚੋਰੀ ਕਰ ਲੈ ਕਿੱਡੀ ਕਲਾ ਸੀ ਉਹਦੀ ਪਰ ਇੰਨੀ ਖੇਡ ਖੇਡ ਕੇ ਬਰਤਨ ਕੱਪੜੇ ਸਭ ਕੁਝ ਵਿਖਾ ਕੇ ਫਿਰ ਕਹਿੰਦਾ ਸੀ ਹੁਣ ਖੇਡ ਮੈਂ ਦਿਖਾ ਦਿੱਤੀ ਚਵਾਨੀ ਠਿਆਨੀ ਜ਼ਰੂਰ ਦੇ ਕੇ ਜਾਇਓ ਇਸ ਤਰ੍ਹਾਂ ਆਪਾਂ ਦੱਸਿਆ ਸਰ ਦੇ ਨਾ ਤੇ ਜੇ ਕੋਈ ਸਿਆਣਾ ਬੰਦਾ ਕਹਿ ਦੇ ਉਹ ਭਾਈ ਸੱਜਣਾ ਤੇਰੇ ਹੱਥ ਚ ਇੰਨੀ ਤਾਕਤ ਤੂੰ ਰੇਡੀਓ ਤੂੰ ਕੱਪੜੇ ਤੂੰ ਗਹਿਣੇ ਤੂੰ ਭਾਂਡੇ ਕੱਢਣਾ ਉਹ ਕਹਿੰਦਾ ਸਿਰਫ ਤੁਹਾਡੀਆਂ ਅੱਖਾਂ ਨੂੰ ਭੁਲੇਖਾ ਪਾਇਆ ਖੈਰ ਕੁਝ ਵੀ ਨਹੀਂ ਫਿਰ ਮੈਂ ਬੇਨਤੀ ਕਰਾਂਗਾ ਗੁਰੂ ਸਾਹਿਬ ਕਹਿੰਦੇ ਨੇ ਇੱਕ ਮੋਹ ਜਿਹੜਾ ਹੈ ਇਸ ਤਰ੍ਹਾਂ ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫਰਮਾਇਆ ਜਗਤ ਮੈਂ ਝੂਠੀ ਦੇਖੀ ਪ੍ਰੀਤ ਇਹ ਮੋ ਝੂਠਾ ਹੈ ਜਗਤ ਮੈਂ ਝੂਠੀ ਦੇਖੀ ਪ੍ਰੀਤ ਅੱਜ ਮੈਂ ਜਿਹੜੀ ਗੱਲ ਕਰ ਰਿਹਾ ਸੋ ਵਿੱਚੋਂ ਨਿਕਲਿਆ ਇਹ ਸ਼ਬਦ 'ਚ ਇੱਕ ਤੋਕ ਹੁੰਦੀ ਅਖੀਰ ਤੇ ਜਿਹੜਾ ਜੋ ਹੁਕਮਨਾਮਾ ਸੀ ਨਾ ਕਹਿਤ ਕਬੀਰ ਸੁਨੋਰੇ ਸੰਤੋ ਮੇਰੀ ਮੇਰੀ ਝੂਠੀ ਚਿਰਗਟ ਫਾਰ ਚਟਾਰਾ ਲੈ ਗਿਓ ਤਰੀ ਤਾਗਰੀ ਛੂਟੀ ਅੱਜ ਮੈਂ ਜਦੋਂ ਪੜਿਆ ਮੈਂ ਕਿ ਅੱਜ ਦੇ ਹਕਮ ਅੱਜ ਦੀ ਕਥਾ ਨਾ ਮਿਲਦਾ ਚਿਰਗਟ ਫਾਰ ਚਟਾਰਾ ਲੈ ਗਿਓ ਤਰੀ ਤਾਗਰੀ ਛੂਟੀ ਕੀ ਹੈ ਜੀ ਦਾ ਅਰਥ ਪਿੰਜਰੇ ਦੇ ਵਿੱਚ ਪੰਛੀ ਡਕਿਆ ਚਿੜਾ ਤੇ ਜਿੰਨੇ ਰੱਖਿਆ ਪੰਛੀ ਉਹ ਰੋਜ਼ ਕੀ ਕਰਦਾ ਹੈ ਪਾਣੀ ਕੁਜੀ ਕੁਜੀ ਪਾਣੀ ਪਾਉਂਦੇ ਸਾਂ ਦਾਣਾ ਪਾ ਦਿੰਦਾ ਉਹ ਪੰਛੀ ਦਾਣਾ ਵੀ ਪੀਂਦਾ ਇਹ ਦਾਣਾ ਖਾਂਦਾ ਤੇ ਪਾਣੀ ਪੀਂਦਾ ਤੇ ਉਹ ਉਹ ਠੂਠੀ ਨੂੰ ਕੁਜੀ ਨੂੰ ਬੜਾ ਪਿਆਰ ਕਰਦਾ ਉਹ ਪਾਣੀ ਦੀ ਠੁੱਠੀ ਜਾਂ ਉਹ ਕੁਜੀ ਜੀ ਦਾਣੇ ਵਾਲੀ ਜਿਹੜੀ ਭਾਂਡਾ ਹੈ ਉਹਨੂੰ ਬੜੀ ਪਾਰ ਕਰਦਾ ਕਬੀਰ ਸਾਹਿਬ ਕਹਿੰਦੇ ਨੇ ਉਹ ਚਿੜਿਆ ਇਹ ਝੂਠੀ ਕਾਮੀ ਆ ਜਿਹੜੇ ਪਾਣੀ ਵਾਲੀ ਪਿਆਲੀ ਦੇ ਦਵਾਲੇ ਤੂੰ ਘੁੰਮਣਾ ਮੇਰੀ ਇਹ ਦਾਣੇ ਰੋਜ ਪੈਂਦਾ ਪਾਉਂਦੇ ਨੇ ਤੂੰ ਕਹਿੰਦਾ ਮੇਰੀ ਚੇਤੇ ਰੱਖੀ ਜਿੱਦਣ ਬਿੱਲਾ ਆਇਆ ਬਿੱਲੇ ਨੇ ਪਿੰਜਰਾ ਤੋੜ ਦਿੱਤਾ ਉਹਨੇ ਚਿੜੇ ਨੂੰ ਪਕੜ ਕੇ ਖਤਮ ਕਰ ਦਿੱਤਾ ਕਹਿ ਲੱਗੇ ਜਿਹਦਾ ਮੋਹ ਕਰਦਾ ਸੈਂ ਉਹ ਪਿਆਲੀ ਪਾਣੀ ਦੀ ਤੇ ਉਹ ਦਾਣੇ ਵਾਲੀ ਕੁੱਜੀ ਅਜੇ ਵੀ ਪਈ ਤੇਰੇ ਨਾਲ ਨਹੀਂ ਗਈ ਚਿਰਗਟ ਫਾਰ ਚਿਟਾਰਾਂ ਲੈ ਗਿਓ ਪਿੰਜਰੇ ਨੂੰ ਪਾੜ ਕੇ ਬਿੱਲਾ ਉਸ ਚਿੜੇ ਨੂੰ ਲੈ ਗਿਆ ਪੰਛੀ ਨੂੰ ਲੈ ਗਿਆ ਤੇਰੀ ਤਾਗਰੀ ਛੁੱਟੀ ਮਾਣਾ ਚੇਤੇ ਰੱਖੀ ਜਿਸ ਮੋਹ ਚ ਤੂੰ ਪਿਆਖ ਹੈ ਤੇ ਸਭ ਕੁਝ ਛੁੱਟ ਜਾਣਾ ਜਗਤ ਮੇਂ ਝੂਠੀ ਦੇਖੀ ਪ੍ਰੀਤ ਆਪਣੇ ਸੁੱਖ ਸੋ ਹੀ ਸਭ ਲਾਗੇ ਸਵਾਰਥ ਲਈ ਨੇ ਨਾ ਜੀ ਕਾ ਦਾਰਾ ਕਿਆ ਮੀਤ ਕੀ ਇਸਤਰੀ ਤੇ ਕੀ ਪੁੱਤਰ ਕਿਆ ਦਾਰਾ ਕਿਆ ਮੀਤ ਮੇਰੋ ਮੇਰੋ ਸਭ ਕਹਤਾ ਹੈ ਸਾਰੀ ਕੇ ਨ ਮੇਰੋ ਮੇਰੋ ਮੇਰਾ ਮੇਰੋ ਮੇਰੋ ਸਭ ਕਹਤਾ ਖਿਤਿ ਸਿਓ ਬੰਧਿਓ ਚੀਤ ਅੰਤ ਕਾਲ ਸੰਗੀ ਨੇ ਕਹੂ ਇਹ ਅਚਰਜ ਹੈ ਰੀਤ ਇਹ ਅਚਰਜ ਹੈ ਮਰਿਆਦਾ ਦੁਨੀਆ ਦੀ ਅੰਤ ਕਾਲ ਸੰਗੀ ਨੇ ਕਹੂ ਇਹ ਅਚਰਜ ਹੈ ਰੀਤ ਮਨ ਮੂਰਖ ਅਜ ਹੂੰ ਨ ਸਮਝਤ ਸਿੱਖਦਾ ਹਾਰਿਓ ਨੀਤ ਇਨੂੰ ਰੋਜ ਸਮਝਾਣਾ ਪਿਆ ਮੇਰੇਕ ਤ੍ਰਿਸ਼ਨਾ ਗੰਧਰਵ ਨਰਗ ਨਗਰੰ ਦਰਮਸ਼ਾਇਆ ਸਿੱਖਦਾ ਘਾਰੋ ਨੀਤ ਨਾਨਕ ਭਵਜਲ ਪਾਰ ਪਰ ਜੋ ਗਾਵੇ ਪ੍ਰਭ ਕੇ ਗੀਤ ਇਹਨੂੰ ਭਾਈ ਸਾਹਿਬ ਨੇ ਇੱਕ ਹੋਰ ਬਚਨ ਕਿਹਾ ਦੀਵਾਲੀ ਦੀ ਰਾਤ ਦੀਵੇ ਬਾਲੀਅਨ ਉਹ ਵੀ ਆਈ ਅਰਥ ਨਹੀਂ ਜੀ ਉੰਜ ਵੈਸੇ ਮੇਰੀ ਬੇਨਤੀ ਹੈ ਦੀਵਾਲੀ ਨੂੰ ਕੋਈ ਖੰਡਨ ਕਰਦਾ ਕੋਈ ਮੰਡਨ ਕਰਦਾ ਦੀਵਾਲੀ ਸਾਡੀ ਆਇਆ ਨਹੀਂ ਗੁਰਮਖੋ ਦੋ ਮੇਲੇ ਜੋੜ ਮੇਲੇ ਗੁਰੂ ਅਮਰਦਾਸ ਜੀ ਨੇ ਸ਼ੁਰੂ ਕਰ ਦਿੱਤੇ ਸਨ ਭਾਈ ਪਾਰੂ ਪਰਮਹੰਸ ਦੇ ਕਹਿਣ ਤੇ ਪਾਰੂ ਜੁਲਕਾ ਪਰਮਹੰਸ ਪੂਰੇ ਸਤਗੁਰ ਕਿਰਪਾ ਧਾਰੀ ਭਾਈ ਗੁਰਦਾਸ ਸਾਹਿਬ ਕਹਿੰਦੇ ਇੱਕ ਮੇਲਾ ਹੁੰਦਾ ਸੀ ਵਿਸਾਖ ਦਾ ਵਿਸਾਖੀ ਦਾ ਇੱਕ ਮੇਲਾ ਭਰਦਾ ਸੀ ਦੀਵਾਲੀ ਦਾ ਡਾਕਟਰ ਗੰਡਾ ਸਿੰਘ ਹੁਣਾ ਨੇ ਜਿਹੜੇ ਹੁਕਮਨਾਮੇ ਐਡਿਟ ਕੀਤੇ ਆ ਇਹ ਕਿਤਾਬ ਮਿਲਦੀ ਜੀ ਪਟਿਆਲਾ ਯੂਨੀਵਰਸਿਟੀ ਤੋਂ ਹੁਕਮਨਾਮੇ ਕੀ ਨੇ ਬੜੀ ਮਿਹਨਤ ਕਰਕੇ ਉਹਨਾਂ ਇਕੱਠੇ ਕੀਤੇ ਉਹਦੇ ਵਿੱਚ ਕੁਝ ਹੁਕਮਨਾਮਿਆਂ 'ਚ ਮੈਂ ਪੜਿਆ ਹੈ ਗੁਰੂ ਸਾਹਿਬ ਕਹਿੰਦੇ ਨੇ ਦੀਪਾਵਲੀ ਨੂੰ ਦਰਸ਼ਨਾ ਨੂੰ ਆਉਣਾ ਇਹਦਾ ਮਤਲਬ ਹੁਣ ਇਹਨੂੰ ਹਰ ਚੀਜ਼ ਨੂੰ ਜੋੜ ਕੇ ਆਪਾਂ ਅਨਮਤ ਨਾਲ ਜੁੜੀ ਜਾਈਏ ਜੀ ਦੀਵਾ ਬਲ ਗਿਆ ਤਾਂ ਵੀ ਸਿੱਖੀ ਨੂੰ ਖਤਰਾ ਪੈ ਗਿਆ ਸੱਚੀ ਜੋ ਇੱਕ ਨੇ ਕਿਹਾ ਸੀ ਦਾੜੀ ਬੰਨੀ ਤਾਂ ਵੀ ਖਤਰਾ ਸਾੜੀ ਬੰਨੀ ਤਾਂ ਵੀ ਖਤਰਾ ਉਹ ਕਹਿੰਦਾ ਫਿਰ ਇਹ ਮੂਮ ਹੈ ਕਿ ਪੰਥ ਹੈ ਜਿਹੜਾ ਛੇਤੀ ਮੇਰੀ ਫਿਰ ਬੇਨਤੀ ਹੈ ਨਾ ਗੱਲਾਂ ਚ ਆਪਾਂ ਉਲਝੀਏ ਨਾ ਕਈ ਵਾਰੀ ਬਾਹਰ ਦੇ ਸਿੰਬਲ ਹੁੰਦੇ ਆ ਇਹ ਸਿੰਬਲ ਚਿੰਨ ਬਾਹਰ ਦੇ ਪ੍ਰਤੀ ਕੀ ਸ਼ਬਦ ਮੈਂ ਵਰਤਾ ਪ੍ਰਤੀ ਕਹ ਲਓ ਉਹ ਚਿੰਨ ਹੁੰਦੇ ਆ ਮੈਂ ਇੱਕ ਵਾਰੀ ਇੱਥੇ ਕਿਹਾ ਸੀ ਸ਼ਹੀਦ ਦੀ ਥਾਂ ਤੇ ਦੀਵਾ ਕਿਉਂ ਬਲਦਾ ਮੈਂ ਮੱਠੀਆਂ ਦੀ ਗੱਲ ਨਹੀਂ ਕਰ ਰਿਹਾ ਮੈਨੂੰ ਬਖਸ਼ ਦੇ ਆ ਜੇ ਕਬਰਾਂ ਤੇ ਦੀਵੇ ਦੀ ਗੱਲ ਨਹੀਂ ਕਰ ਸ਼ਹੀਦਾਂ ਦੇ ਕਿਉਂ ਯਾਦ ਰੱਖਿਓ ਉਹ ਦੀਵਾ ਅਸਲ ਚ ਪੂਜਾ ਨਹੀਂ ਦੀਵਾ ਇੱਕ ਪ੍ਰਤੀਕ ਹੈ ਕਿਸ ਬੰਦੇ ਨੇ ਆਪਣਾ ਸਿਰ ਦੇ ਕੇ ਵੀ ਇਸ ਘਰ ਦਾ ਦੀਵਾ ਨਹੀਂ ਬਜਣ ਦਿੱਤਾ ਦੀਵਾ ਬੁਝਣ ਦਾ ਮਤਲਬ ਹੁੰਦਾ ਕੌਮ ਦਾ ਖਾਤਮਾ ਹੋ ਜਾਣਾ ਦਰਬਾਰ ਸਾਹਿਬ ਤੁਹਾਨੂੰ ਪਤਾ ਹੈ ਦੀਵਾ ਬਾਲਣ ਪਿਓ ਗਿਆ ਪੁੱਤਰ ਗਿਆ ਸ਼ਹੀਦ ਹੋਏ ਇਸੇ ਕਰਕੇ ਮੈਂ ਕਈ ਵਾਰੀ ਕਹਿੰਦਾ ਇਹ 1 ਲੱਖ ਪੂਤ 2 ਲੱਖ ਨਾਤੀ ਤੇ ਰਾਮਨ ਕਰ ਤੀਹਾਨਾ ਬਾਤੀ ਮੈਂ ਕਿਹਾ रामचंद्र ਜੀ ਮੈਂ ਨਹੀਂ ਕਿਤੇ ਪੜਿਆ ਦੀਵੇ ਚੁਕਲੇ ਉਹਨਾਂ ਨੇ ਕਿਹਾ ਬੱਤੀਆਂ ਵੀ ਚੁਕਲ ਜੋ ਇਹਦਾ ਮਤਲਬ ਸੀ ਏਡੇ ਵੱਡੇ ਪਰਵਾਰ ਵਾਲੇ ਬੰਦੇ ਦੇ ਘਰ ਚ ਅਨਸਬੰਸੀ ਨਹੀਂ ਰਹੀ ਕੋਈ ਦੀਵਾ ਬਾਲਣ ਵਾਲਾ ਨਹੀਂ ਰਿਹਾ ਦੀਵੇ ਬਾਲਣ ਦਾ ਮਤਲਬ ਹੈ ਇਹਦੀ ਖੋਦ ਨੂੰ ਪਰ ਇਹਨੂੰ ਪੂਜਾ ਚ ਲੈ ਕੇ ਨਹੀਂ ਅਰਥ ਕਰਨੇ ਘਰ ਮੇ ਜਿਹੜੀ ਬੇਨਤੀ ਇੱਥੇ ਕਰ ਲਗਾ ਕਿ ਇਹ ਮਹਾਰਾਜ ਕਿਹਦੇ ਮੋਚ ਰਚ ਜਾਂਦੇ ਨੇ ਉਹ ਜਿਹੜੇ ਦੁਰਮਤ ਚ ਫਸੇ ਨੇ ਉਹ ਪੌੜੀ ਹੈ ਦੀਵਾਲੀ ਦੀ ਰਾਤ ਦੀਵੇ ਬਾਲੀਅਨ ਤਾਰੇ ਜਾਤ ਸਨਾਤ ਅੰਬਰ ਭਾਲੀਅਨ ਫੁੱਲਾਂ ਦੀ ਬਾਗਾਂ ਚੰਚੰਚਾਲੀਆਂ ਤੀਰਥ ਜਾਤੀ ਜਾਤ ਨੈ ਨਖਾਲੀਆਂ ਇਹਦੇ ਖੀਰ ਚ ਇੱਕ ਤੋਂ ਕਉਂਦੀ ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਆਂ ਹਰਚੰਦੋਰੀ ਦਾ ਜ਼ਿਕਰ ਵੀ ਹੁੰਦਾ ਹੁਣ ਇਹਦੇ ਅਰਥ ਕੀ ਨੇ ਮੇਰੀ ਬੇਨਤੀ ਹੈ ਜੀ ਪਲੀਜ਼ ਉਹ ਦਿਨ ਆਪਾਂ ਪੜ ਜ਼ਰੂਰ ਦਿੰਨੇ ਆ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਪਰ ਸੰਗਤ ਨੂੰ ਦੱਸਣਾ ਚਾਹੀਦਾ ਹੈ ਵੀ ਇਹ ਇਹਦੇ ਨਾਲ ਸੰਬੰਧਿਤ ਨਹੀਂ ਇਹ ਮੋਹ ਨਾਲ ਤੇ ਨਾਸ਼ਵੰਤਾ ਨਾਲ ਸੰਬੰਧਿਤ ਹੈ ਹੁਣ ਜਿਵੇਂ ਮੈਂ ਕਿਦਿਨ ਕਿਹਾ ਸੀ ਅਰਥ ਅਨਰਥ ਨਾ ਕਰੋ ਕੁੱਤਾ ਰਾਜ ਵਹਾਲੀਆ ਫਿਰ ਚੱਕੀ ਚਟੇ ਸਾਰੇ ਪੜਨੇ ਆ ਨਾ ਅਗਲਾ ਪੁੱਛ ਲੈ ਇਹਦੇ ਅਰਥ ਕੀ ਨੇ ਉਹ ਪੌੜੀ ਨਿੰਦਕ ਵਾਸਤੇ ਹੈ ਵੀ ਕੁੱਤੇ ਨੂੰ ਰਾਜ ਤੇ ਬਿਠਾ ਲਓ ਚੱਕੀ ਚੱਟਣ ਤੋਂ ਨਹੀਂ ਮੁੜਦਾ ਜਿਹੜਾ ਤੁਹਾਡੀ ਨਿੰਦਿਆ ਕਰਦਾ ਉਹਨੂੰ ਜਿੰਨਾ ਮਰਜ਼ੀ ਸਮਾਨ ਦੇ ਦਿਓ ਉਸਨੇ ਕੁੱਤੇ ਦੀ ਤਰ੍ਹਾਂ ਕਿਤੇ ਨੇ ਕਿਤੇ ਜਾ ਕੇ ਫਿਰ ਨਿੰਦਿਆ ਕਰ ਦੇਣੀ ਕਿਉਂਕਿ ਅਸੀਂ ਸ਼ਬਦਾਂ ਨੂੰ ਉਸ ਉਸ ਪਰਪੇਖ 'ਚ ਰਹਿਣ ਦਈਏ ਸੰਗਤ ਨੂੰ ਪਤਾ ਨਹੀਂ ਹੁੰਦਾ ਤੇ ਜੇ ਮੰਨ ਲਓ ਮੈਂ ਜੇ ਅਰਥ ਕਰ ਦਿੱਤੇ ਇਹ ਫਿਰ ਇਹ ਨਾ ਕੋਈ ਸੋਚਣ ਲੱਗ ਪਏ ਇਹਦਾ ਮਤਲਬ ਫਿਰ ਰਾਜਿਆਂ ਦੀ ਪਿੱਠ ਠੋਕਦਾ ਹੈ ਅਰਥ ਗਲਤ ਕਰਨ ਲੱਗ ਪਾਂਗੇ ਅਸੀਂ ਤਾਂ ਹੀ ਪਾਨੇ ਪੈਣਾ ਦੁੱਖ ਕਿਉਂਕਿ ਗੁਰਬਾਣੀ ਜੇ ਨਹੀਂ ਪੜਾਂਗੇ ਜਿਹੜਾ ਮਰਜ਼ੀ ਅਰਥ ਹੋਣ ਤੇ ਇੱਥੇ ਤੇ ਇਹ ਵੀ ਅਰਥ ਕਰਦੇ ਸੰਸੰਤ ਸਾਜਣ ਭੈ ਸਰਸੇ ਹਣਾ ਕਰਦੇ ਰਹਾਂ ਪੈੰਡੂ ਲੋਕ ਜਾਂਦੇ ਸਨ ਉਹ ਕਹਿੰਦੇ ਗੁਰੂ ਅਮਰਦਾਸ ਕਹਿੰਦੇ ਸੰਤ ਸਰਸੀ ਰਹਿੰਦੇ ਆ ਨਹੀਂ ਪਿਆਰੋ ਭਾਈ ਪ੍ਰੋਫੈਸਰ ਸਹਿਬ ਸਿੰਘਾ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦਰਪਣ ਸ਼ੁਰੂ ਕੀਤਾ ਜਦੋਂ ਇਹ ਤੋਕਾਈ ਵਕਤ ਨਾ ਪਾਇਓ ਕਾਦੀਆਂ ਉਹਨਾਂ ਨੇ ਨੋਟ ਦਿੱਤਾ ਥੱਲੇ ਜਿਹਦੇ ਕਰ ਟਿਕਾਉ ਪੜਿਓ ਕਿਉਂਕਿ ਕਾਦੀਆਂ ਵਾਲੇ ਜਿਹੜੇ ਨੇ ਮਰਜਈ ਐਸੋ ਤਾਂ ਨੇੜੇ ਨੇ ਕਾਦੀਆਂ ਵਾਲੇ ਕਹਿੰਦੇ ਸਨ ਵੀ ਗੁਰੂ ਸਾਹਿਬ ਲਿਖ ਕੇ ਦੇ ਗਇਆ ਪੰਜਾਬ ਚ ਰਹਿਣ ਵਾਲਿਓ ਕਾਦੀਆਂ ਵਾਲਿਆਂ ਨਾਲ ਨਾ ਫਤਾ ਲਾਇਆ ਲੋਕੀ ਸਾਰੀ ਮੰਨਣ ਲੱਗ ਪਏ ਉਹ ਸ਼ਬਦ ਕਾਦੀ ਕਾਦੀ ਮੀਨਜ਼ ਕਾਜ਼ੀ ਪ੍ਰਕਰਨ ਚੱਲ ਰਿਹਾ ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੈ ਕੁਰਾਨ ਜੇ ਪ੍ਰਮਾਤਮਾ ਦੇ ਰਚਨਾ ਦੇ ਟਾਈਮ ਦਾ ਮਕੀਨੇ ਦਾ ਤਰੀਕ ਦਾ ਪਤਾ ਹੁੰਦਾ ਤੇ ਜਿਹੜੇ ਖਲੀਫਿਆਂ ਨੇ ਕੁਰਾਨ ਦੇ ਸਪਾਰੇ ਇਕੱਠੇ ਕੀਤੇ ਉਹ ਕਿਉਂ ਨਾ ਦੱਸ ਗਏ ਉਹ ਕਿਹੜਾ ਵਕਤ ਸੀ ਸਮਾਂ ਨਹੀਂ ਦੱਸਿਆ ਪਰ ਉਹਦੇ ਅਰਥ ਉਰਗਾ ਇਸ ਤਰ੍ਹਾਂ ਸੰਤ ਸਾਹਿਬ ਜਿਨ ਭੈ ਸਰਸ਼ੇ ਉਂ ਜਦੋਂ ਅਸੀਂ ਅਰਥ ਕਰਾਂਗੇ ਕਵਰੀ ਉਚਾਰਨ ਵਿੱਚ ਰਹਿ ਜਾਂਦਾ ਜੀ ਇਹ ਆਪਾਂ ਇਹ ਮਾਤਰਾ ਪੂਰੀ ਕਰ ਲਈਆਂ ਸਰਸੇ ਪਰ ਜਦੋਂ ਅਰਥ ਕਰਾਂਗੇ ਸਰਸੇ ਹਾਂ ਸਰਸੇ ਅਰਥਮੈਸਤੀ ਕਰਾਂਗਾ ਸੰਤ ਸਾਜਨ ਪੈ ਸਰਸੇ ਜੇ ਸਰਸੇ ਪਾਠ ਕਰਨੇ ਆ ਵੇ ਗੁਰੂ ਜੀ ਮੈਂ ਦਾਵਾ ਨਹੀਂ ਕਰ ਰਿਹਾ ਇਹ ਲਫਜ ਰਾਰਾ ਸਸੇ ਨਾਲ ਜੁੜ ਗਿਆ ਸੇ ਪਿੱਛੇ ਚਲਾ ਗਿਆ ਸਰਸੇ ਤੇ ਜਦੋਂ ਪਾਠ ਕਰਾਂਗੇ ਸਸਾ ਅੱਗੇ ਲਾ ਲਾਂਗੇ ਤੇ ਰਾਹਰੇ ਪਿੱਛੇ ਸਸੇ ਲਾਂ ਲਾ ਲਾਂਗੇ ਸਰਸੇ ਇਹਦਾ ਅਰਥ ਹੋ ਜਾਗਾ ਰਸ ਸਮੇਤ ਰਸ ਨਾਲ ਭਰਪੂਰ ਰੱਬ ਦੀ ਬੰਦਗੀ ਕਰਨ ਵਾਲੇ ਜਿਹੜੇ ਸੰਤ ਸੱਜਣ ਨੇ ਉਹ ਰਸ ਤੋਂ ਖਾਲੀ ਨਹੀਂ ਉਹ ਰਸ ਦੇ ਨਾਲ ਭਰੇ ਹੋਏ ਆ ਇਸੇ ਤਰ੍ਹਾਂ ਸਾਵਣ ਸਰਸੀ ਕਾਮਣੀ ਪਰ ਪਾਠ ਜਿਹੜਾ ਪ੍ਰਚਲਿਤ ਹੈ ਸਾਵਣ ਸਰਸੀ ਕਾਮਣੀ ਫਿਰ ਅਰਜ ਕਰਾਂ ਜੀ ਉੱਥੇ ਹੈ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਦੀਵਾਲੀ ਦੀ ਰਾਤ ਸਤ ਲੱਗਦਾ ਘਰ ਘਰ ਵਿੱਚ ਦੀਵੇ ਬਲਿਆ ਪਰ ਇਹ ਬਲਦੇ ਦੀਵੇ ਝੂਠ ਨੇ ਕਿਉਂਕਿ ਅੱਧੀ ਰਾਤ ਤੋਂ ਬਾਅਦ ਇਹ ਸਾਰੇ ਦੀਵਿਆਂ ਨੇ ਰਾਤ ਵਿੱਚ ਸ਼ਾਮਲ ਹੋ ਜਾਣਾ ਨਾ ਬੁੱਝ ਜਾਣਾ ਇਹ ਦਿੱਸਦਾ ਹੋਇਆ ਨਹੀਂ ਰਹਿਣਾ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਤਾਰੇ ਜਾਤ ਸਨਾਤ ਜਾਤ ਸਨਾਤ ਛੋਟੇ ਵੱਡੇ ਪ੍ਰਭਾਤ ਵੇਲੇ ਕਿੰਨੇ ਚਮਕਦੇ ਆ ਤਾਰੇ ਸੋਹਣੇ ਲੱਗਦੇ ਆ ਉਧਰੋਂ ਉਧਰੋਂ ਚਿੱਟਾਪਨ ਹੋ ਰਿਹਾ ਹੈ ਉਧਰੋਂ ਤਾਰੇ ਚਮਕਦੇ ਆ ਪਰ ਗੁਰੂ ਸਾਹਿਬ ਜੀ ਦੇ ਪਿਆਰੇ ਸਿੱਖ ਭਾਈ ਸਭ ਕਨੇ ਚਮਕਦੇ ਤਾਰੇ ਤੇਰੀਆਂ ਅੱਖਾਂ ਨੂੰ ਭੁਲੇਖਾ ਤੂੰ ਅੱਖਾਂ ਖੋਲ ਕੇ ਦੇਖਦਾ ਰਹੀਂ ਇਹਨਾਂ ਚਮਕਦੇ ਆ ਚੰਦਲਿਆ ਨੇ ਅੱਖਾਂ ਤੋਂ ਪਰੇ ਹੋ ਜਾਣੇ ਤਾਰੇ ਜਾਤ ਸਨਾਤ ਅੰਬਰ ਭਾਲੀਆਂ ਨੇ ਅੱਗੇ ਫੁੱਲਾਂ ਦੀ ਬਾਗਾਂਤ ਚੁਨ ਚੁਨ ਚੱਲ ਕਿੱਡਾ ਸੋਹਣਾ ਬਗੀਚਾ ਫੁੱਲਾਂ ਨਾਲ ਭਰਿਆ ਆਪਾਂ ਰੋਜ਼ ਸੈਰ ਕਰਨੇ ਆ ਗੁਰੂ ਕਹਿੰਦੇ ਨੇ ਸਤਗੁਰੂ ਕਹਿੰਦੇ ਨਹੀਂ ਨਹੀਂ ਇਹ ਸਤ ਨਹੀਂ ਇਹ ਅਸਤ ਹੈ ਇਹ ਜਿਹੜਾ ਦਿਸਦਾ ਪਿਆ ਕੁਝ ਦਿਨਾਂ ਬਾਅਦ ਨਾ ਇਹਨੇ ਭੁਰ ਕੇ ਧਰਤੀ ਤੇ ਡਿੱਗ ਪੈਣਾ ਤੀਰਥ ਜਾਤੀ ਜਾਤ ਨੈ ਨਿਹਾਲੀਆਂ ਯਾਤਰੀ ਤੀਰਤੇ ਗਏ ਸਾਰਿਆਂ ਨੇ ਥਾਵਾਂ ਮੱਲੀਆਂ ਆਹ ਥਾਂ ਮੇਰਾ ਆਹ ਮੇਰਾ ਜਦੋਂ ਮੇਲਾ ਉਜੜ ਗਿਆ ਕੁਝ ਵੀ ਨਹੀਂ ਰਹਿ ਗਿਆ ਗੁਰੂ ਜੀ ਕਹਿੰਦੇ ਨੇ ਜਿਹੜੀ ਚੀਜ਼ ਨਿਭਣ ਵਾਲੀ ਹੈ ਗੁਰਮੁਖ ਸੁਖਪਲ ਦਾਤ ਸ਼ਬਦ ਸੰਭਾਲੀਆਂ ਉਹ ਦਿਨ ਵੈਸੇ ਚਾਹੀਦਾ ਇਸ ਗੱਲ ਨੂੰ ਟੇਕ ਬਣਾ ਕੇ ਭਾਈ ਇਹ ਦੀਵੇ ਦੋ ਦਿਨਾਂ ਚ ਬੁੱਝ ਜਾਣੇ ਨੇ ਸ਼ਬਦ ਦਾ ਦੀਵਾ ਬੁੱਝ ਜਾਏ ਜਲਪੈ ਇਹਨੇ ਕਦੀ ਬੁੱਝਣਾ ਨਹੀਂ ਖੁੰਦਾ ਮੈਂ ਫਿਰ ਬੇਨਤੀ ਕਰਾਂਗਾ ਤਤਹ ਕੁਟੰਬ ਮੋ ਮਿਥਿਆ ਇਸੇ ਤਰ੍ਹਾਂ ਪਰਿਵਾਰ ਦਾ ਮੋ ਮਿਥਿਆ ਹੈ ਹਾਂ ਫਿਰ ਇੱਕ ਸਵਾਲ ਉੱਠਦਾ ਜੀ ਜੇ ਮਿਥਿਆ ਫਿਰ ਜੋਗੀਆਂ ਵਾਲੂ ਛੱਡ ਕੇ ਤੁਰ ਜੀਏ ਕੱਲ ਮੈਂ ਇੱਕ ਬੇਨਤੀ ਕੀਤੀ ਸੀ ਜੀ ਆਪਾਂ ਘਰ ਬੈਠੇ ਸੀ ਜੇ ਮਾਨੂੰ ਮੈਂ ਆਪਣੇ ਨੂੰ ਕਹਿਣਾ ਸਾਨੂੰ ਵੀ ਉਹ ਚੱਲੇ ਨੇ ਸਾਲ ਚੱਲਦੇ ਆਂ ਵੀ ਆਹ ਸੈੱਟ ਹੋ ਗਏ ਨਾ ਇਦੋਂ ਬਾਅਦ ਸਭ ਕੁਝ ਛੱਡ ਦੇਣਾ ਆਪਾਂ ਨਾਮ ਹੀ ਜਪਣਾ ਮੇਰੇ ਖਿਆਲ 99% ਤੇ ਬੈਠੇ ਰਹਿੰਦੇ ਸਵਾਦ ਹੀ ਲੈਂਦੇ ਆ ਨਿਆਣਾ ਵਿਆਹ ਗਿਆ ਉਦੋਂ ਬਾਅਦ ਸੈਟਾਂ ਜੀ ਉਹ ਅਗਲੇ ਕਿੰਨੇ ਵਿਆਹ ਗਿਆ ਪੁੱਤਰੇ ਨੂੰ ਪਾਰਕ 'ਚ ਕਿਨੇ ਲੈ ਕੇ ਜਾਣਾ ਹੈ ਗੇਮ 'ਚ ਕਿਨੇ ਲੈ ਕੇ ਜਾਣਾ ਹੈ ਹਾਂਜੀ ਇਹਨੂੰ ਸਕੂਲ ਛੱਡਣਾ ਜੇ ਗੱਡੀ ਚ ਲਾਸੀ ਨੇ ਕੰਮ ਮੁੱਕਦਾ ਜੀ ਇਹ ਉਦੋਂ ਹੀ ਮੁਕਣਾ ਜਿੱਦਣ ਸਾਹ ਮੁਕਣੇ ਨੇ ਇਹ ਨਹੀਂ ਮੁਕਣਾ ਇਸ ਤਰ੍ਹਾਂ ਇਸ ਸਬਕਾਸੇ ਵਿੱਚ ਇਸ ਰੌਲੇ ਰੱਪੇ 'ਚ ਮੋਚ ਹੀ ਉੱਠਣ ਦਾ ਯਤਨ ਕਰਨਾ ਤੰਗ ਕਰਦਾ ਜੀ ਐਵੇਂ ਕਈ ਜੋ ਗੱਲਾਂ ਕਰਨੀਆਂ ਸੌਖੀਆਂ ਨੇ ਇੱਥੇ ਦਸ਼ਰਤ ਵਰਗੇ ਮਹਾਲਾ ਤੋਂ ਡਿੱਗ ਕੇ ਮਰ ਗਏ ਜੀ ਪੁੱਤਰ ਦੇ ਮੋਹ ਵਿੱਚ ਇੱਥੇ ਇੰਨੇ ਕਿਹਾ ਅਸਵਾਥਾਮਾ ਮਾਰਾ ਗਿਆ ਮਰਿਆ ਤੇ ਹਾਥੀ ਸੀ ਨਾ ਮੋਚ ਮਰ ਗਿਆ ਗੁਰੂ ਇੱਥੇ ਅਰਜੁਨ ਵਰਗੇ ਅਭਮਨਿਉ ਮਰਿਆ ਪੁੱਭਾਂ ਮਾਰ ਕੇ ਰੋਏ ਯਾਦ ਰੱਖਿਓ ਇੱਕ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਹੈ ਜਿਨ੍ਹੇ ਬਾਪ ਦਾ ਸਿਰ ਦੇਖਿਆ ਤਾਂ ਵੀ ਅੱਖਰੂ ਨਹੀਂ ਸਟਿਆ ਤੇ ਪੁੱਤਰਾਂ ਦੀ लाज ਦੇਖੀ ਤਾਂ ਵੀ ਅਤਰੂ ਨਹੀਂ ਸਟਿਆ ਉਹ ਕਿੰਨਾ ਮੈਂ ਕਹਿੰਨਾ ਕਿੰਨਾ ਕਿੰਨਾ ਕੋ ਉਪਰਾਮ ਇੱਥੇ ਰਾਏ ਕੱਲੇ ਕੋਲ ਜਾਂਦੇ ਆ ਜਦੋਂ ਕਹਿੰਦੇ ਆ ਮਹਾਰਾਜ ਇਹ ਪੁੱਤਰ ਚਲੇ ਗਏ ਗੁਰੂ ਕੀ ਸਾਖੀਆਂ ਲਿਖਿਆ ਚਾਰ ਲਕੀਰਾਂ ਵੰਦੇ ਆ ਉਦੋਂ ਬਾਅਦ ਮਟੇ ਦੇਂਦੇ ਆ ਕਹਿੰਦੇ ਲਕੀਰਾਂ ਖਿੱਚਣ ਦਾ ਕੋਈ ਖੁਸ਼ੀ ਹੋਈ ਕਹਿੰਦੇ ਨਹੀਂ ਮਿਟ ਗਈ ਗਮੀ ਹੋਈ ਕਹਿੰਦੇ ਨਹੀਂ ਕਹਿੰਦੇ ਬਸ ਮੇਰਾ ਅੰਦਰ ਇਸ ਤਰ੍ਹਾਂ ਹੀ ਆਈਆਂ ਸੰਤਿ ਮਿਟ ਗਈਆਂ ਫਿਰ ਮੈਂ ਬੇਨਤੀ ਕਰਾਂਗਾ ਜੀ ਇਹ ਇਹ ਰਹਿਣਾ ਇਸ ਤਰੀਕ ਕਟੰਬ ਚ ਰਹਿੰਦਿਆਂ ਇਹ ਕਲੇਸ਼ ਨਹੀਂ ਮੁਕੰ